ਬੱਚਿਓ, love yourself, ਆਪਣੇ ਆਪ ਨੂੰ ਪਿਆਰ ਕਰੋ, ਆਪਣੇ ਸਮਾਜ ਨੂੰ ਪਿਆਰ ਕਰੋ। You have ethical duty to do so. ਤੁਹਾਡੀ ਇਨਸਾਨੀਅਤ ਡਿਊਟੀ ਬਣਦੀ ਹੈ, ਜੇ ਸਮਾਜ ਵਿੱਚ ਤੁਸੀਂ ਰਹਿ ਰਹੇ ਹੋ, ਉਸ ਸਮਾਜ ਨੂੰ ਕੁਝ ਤੁਸੀਂ ਦੇ ਕੇ ਜਾਣਾ ਹੈ। ਬੱਚਿਓ, ਮੈਂ ਤੁਹਾਨੂੰ ਅਖੀਰ ਤੇ ਇੱਕ ਹੀ ਗੱਲ ਹੀ ਕਹਾਂਗਾ, ਲਿਖਦੇ ਜਾਓ, ਛਾਪਦੇ ਜਾਵਾਂਗੇ। ਲਿਖਦੇ ਜਾਓ, ਛਾਪਦੇ ਜਾਵਾਂਗੇ। ਕਾਸ਼ ਜਿੱਦਣ ਮੈਂ 10, 12, 15 ਸਾਲ ਦਾ ਸੀ, ਕੋਈ ਮੇਰੀ ਵੀ ਕਵਿਤਾ ਛਾਪ ਦਿੰਦਾ ਕਿਤਾਬ ਦੇ ਵਿੱਚ। 50 ਸਾਲ ਹੋ ਗਏ ਕੈਨੇਡਾ ਗਿਆਂ ਨੂੰ, ਵੱਡੇ ਕੰਮਕਾਰ ਨੇ, ਪਰ ਤੁਹਾਡੇ ਪੰਜਾਬ ਨਾਲ ਬੜਾ ਤੇਹੁ ਆ, ਬੜੀ ਮੁਹੱਬਤ ਹੈ, ਆਪਣੀ ਮਾਂ ਬੋਲੀ ਨਾਲ ਬੜੀ ਮੁਹੱਬਤ ਹੈ, ਸੱਭਿਆਚਾਰ ਨਾਲ, ਵਿਰਾਸਤ ਨਾਲ ਬੜੀ ਮੁਹੱਬਤ ਹੈ। ਸੋ ਹਰ ਕੋਸ਼ਿਸ਼ ਕਰਦੇ ਰਹੀਦਾ ਕਿ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਆਪਣਾ ਜ਼ੋਰ ਪਾ ਸਕੀਏ। ਬਸ ਮੈਂ ਜਿੱਥੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹਾਂਗਾ ਬੱਚਿਓ, ਮੈਂ ਤੁਹਾਨੂੰ ਇੰਨਾ ਕੁ ਕਹਿੰਦਾ ਹੋਇਆ ਕਿ ਇਹ ਜਿਹੜਾ ਸਮਾਜ ਹੈ, ਸਮਾਜ ਦੀ ਜਿਹੜੀ ਦਿਸ਼ਾ ਹੈ, ਉਹ ਥੋੜ੍ਹੀ ਨਾਂਹ ਪੱਖੂ ਹੈ। ਬੜਾ ਕੁਝ ਜਿਹੜਾ ਨਹੀਂ ਹੋਣਾ ਚਾਹੀਦਾ, ਉਹ ਹੋ ਰਿਹਾ ਹੈ, ਪਰ ਸੱਚ ਜਾਣਿਓ, ਇਹ ਦਿਸ਼ਾ ਇੱਕ ਦਿਨ ਬਦਲ ਜਾਣੀ ਹੈ, ਪਰ ਉਹ ਬਦਲਣੀ ਤੁਸੀਂ ਹੈ। ਹੁਣ ਤੁਸੀਂ ਮੇਰੇ ਵਰਗੇ ਚਿੱਟੇ ਵਾਲਾਂ ਵਾਲਿਆਂ ਤੋਂ ਬਹੁਤੀ ਆਸ ਨਾ ਰੱਖੋ। ਮੈਂ ਤੁਹਾਨੂੰ ਕਹਿੰਦਾ, ਤੁਸੀਂ ਆਪਣੀਆਂ ਹਥਿਆਰ ਚੁੱਕੋ ਤੇ ਤੁਸੀਂ ਹੀ ਇਸ ਸਮਾਜ ਨੂੰ ਸਿੱਧਾ ਕਰਨਾ ਹੈ। ਨਹੀਂ ਤੇ ਅਕਸਰ ਬੇਸ਼ੱਕ ਕੈਨੇਡਾ ਦੀ ਗੱਲ ਕਰ ਲਓ, ਇਟਲੀ ਦੀ ਕਰ ਲਓ, ਆਸਟ੍ਰੇਲੀਆ ਦੀ ਕਰ ਲਓ ਜਾਂ ਸਾਡੇ ਪੰਜਾਬ ਦੀ ਕਰ ਲਓ, ਕਿੰਨੀਆਂ ਅਣਤਾਈਆਂ ਨੇ, ਕਿੰਨੀਆਂ ਬੁਰਾਈਆਂ ਨੇ। ਕੈਨੇਡਾ ਬੜਾ ਵਧੀਆ ਮੁਲਕ ਹੈ, ਉੱਥੇ ਕਿੰਨੀਆਂ ਮਾਵਾਂ ਰਾਤ ਨੂੰ ਘਰੋਂ ਕੱਢੀਆਂ ਜਾਂਦੀਆਂ ਨੇ। ਇੱਕ ਵੱਡੀ ਲੋੜ ਸੀਗੀ ਸਾਹਿਤਕਾਰਾਂ, ਸਾਹਿਤ ਦੇ ਵਿੱਚ ਬੱਚਿਆਂ ਨੂੰ ਕੋਈ ਵੀ 20-20, 30-30, 40-40 ਕਿਤਾਬਾਂ ਲਿਖਣ ਵਾਲੇ ਸਾਹਿਤਕਾਰ ਆਪਣੇ ਪੋਤੇ ਪੋਤੀ ਨੂੰ ਪੰਜਾਬੀ ਵੀ ਨਹੀਂ ਸਿਖਾ ਸਕੇ। ਇੱਦਾਂ ਦੇ ਹਾਲਾਤ ਸਾਡੇ ਹੋਏ ਨੇ। ਸੋ ਇੱਕ ਉਪਰਾਲਾ ਛੋਟਾ ਜਿਹਾ ਕੋਈ 22-23 ਮਹੀਨੇ ਪਹਿਲਾਂ ਸ਼ੁਰੂ ਹੋਇਆ। ਮੈਨੂੰ ਮਾਣ ਹੈ ਕਿ 61 ਕਿਤਾਬਾਂ ਹੁਣ ਤੱਕ ਆਪਾਂ ਛਾਪਤੀਆਂ ਨੇ। ਪ੍ਰੋਜੈਕਟ ਜਿਹੜਾ ਸਾਰੇ ਪੰਜਾਬ ਦੇ ਜ਼ਿਲ੍ਹੇ ਵਿੱਚ ਟੀਮਾਂ ਬਣੀਆਂ ਹੋਈਆਂ ਨੇ, ਜ਼ਿਲ੍ਹਾ ਪ੍ਰਧਾਨ ਨੇ। ਪੰਜਾਬ ਤੋਂ ਬਾਅਦ ਹਿਮਾਚਲ ਪ੍ਰਦੇਸ਼, ਹਰਿਆਣਾ, ਰਾਜਸਥਾਨ ਤੇ 20 ਤਰੀਕ ਨੂੰ ਬੰਬੇ ਕਿਤਾਬ ਰਿਲੀਜ਼ ਹੋਣੀ, 2 ਰੋਜ਼ਾ ਬਾਲ ਲੇਖਕਾਂ ਦੀ ਕਾਨਫਰੰਸ ਹੈ। ਇੱਕ ਬੜੇ ਮਾਣ ਦੀ ਗੱਲ ਹੈ। ਅਸਲ 'ਚ ਜਿਹੜੀ ਕਿਤਾਬ ਹੈ ਜਾਂ ਕਿਤਾਬ ਦੇ ਵਿੱਚ ਲਿਖਿਆ ਜੋ ਬੱਚੇ ਨੇ, ਉਹ ਤਾਂ ਬਹੁਤ ਵਧੀਆ ਹੈ, ਪਰ ਉਹਦੇ ਨਾਲ ਦੀ ਨਾਲ ਜਿਹੜਾ ਮੇਰਾ ਅਸਲੀ ਮਕਸਦ ਹੈ ਕਿਤਾਬ ਛਪਾਉਣ ਦਾ ਹੈ, ਨਵੀਆਂ ਕਲਮਾਂ ਨਵੀਂ ਉਡਾਨ, ਬੜੀ ਸੌਆਂ ਦੀ ਗਿਣਤੀ 'ਚ ਹਾਲੇ ਕਿਤਾਬ ਛਪਣੀ ਹੈ, ਬੱਚਿਆਂ ਨੂੰ ਜਾਗਰੂਕ ਕਰਨਾ। ਮੈਂ ਕੱਲ੍ਹ ਹੀ ਇੱਕ ਕਿਤਾਬ ਦੇਖ ਰਿਹਾ ਸੀਗਾ, ਉਹਦੇ ਵਿੱਚ 92 ਰਚਨਾਵਾਂ ਸਨ ਤੇ ਉਹਦੇ ਵਿੱਚ 52 ਵਿਸ਼ੇ ਸਨ। ਵੱਖਰੇ ਵੱਖਰੇ ਵਿਸ਼ੇ ਨੂੰ ਲੈ ਕੇ, ਕਿਸੇ ਨੇ ਨਸ਼ੇ ਤੇ ਲਿਖਿਆ, ਕਿਸੇ ਨੇ ਵਾਤਾਵਰਨ ਤੇ ਲਿਖਿਆ, ਮਾਂ ਬਾਪ ਬਾਰੇ ਲਿਖਿਆ। ਇਹੀ ਸਾਡਾ ਅਸਲੀ ਮਕਸਦ ਹੈ ਕਿ ਬੱਚਿਆਂ ਨੂੰ ਜਾਗਰੂਕ ਕਰਨਾ।
ਸੋ ਅੱਜ ਦੇ ਸਮਾਗਮ ਵਿੱਚ ਨੈਚੁਰਲੀ ਹੈ ਮੈਡਮ ਕਾਹਲੋਂ ਜੀ ਸਦਾ ਹੀ ਸਾਡੇ, ਵੈਸੇ ਮੈਂ ਇੱਥੇ ਇੱਕ ਗੱਲ ਕਹਿੰਦਾ ਬੜੀ ਖੁਸ਼ੀ ਮਹਿਸੂਸ ਕਰਦਾ ਕਿ ਸਾਡੇ ਕੋਲ ਤਕਰੀਬਨ 50 ਟੀਮਾਂ ਨੇ ਵਰਲਡ ਵਾਈਡ। ਇਹ ਪ੍ਰੋਜੈਕਟ ਆਸਟ੍ਰੇਲੀਆ ਵਿੱਚ, ਇਟਲੀ ਵਿੱਚ, ਫਰਾਂਸ ਵਿੱਚ, ਨਾਰਵੇ ਵਿੱਚ, ਫਿਰ ਇੰਗਲੈਂਡ, ਕੈਨੇਡਾ, ਅਮਰੀਕਾ, ਯੁਗੰਡਾ, ਤੰਜ਼ਾਨੀਆ, ਕੀਨੀਆ ਦੇ ਵਿੱਚ ਵੀ ਚੱਲ ਰਿਹਾ। 53 ਸਾਡੇ ਕੋਲ ਟੀਮਾਂ ਨੇ। ਉਹ ਬੜਾ ਮਾਣ ਮਹਿਸੂਸ ਹੁੰਦਾ, ਪਰ ਮੈਂ ਇਸ ਸਟੇਜ ਤੇ ਖੜ੍ਹ ਕੇ, ਤੁਸੀਂ ਤਾੜੀਆਂ ਲਾ ਦਿਓ ਜਦੋਂ ਮੈਂ ਕਹਾਂਗਾ, ਇਸ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਗੁਰਦਾਸਪੁਰ ਦੀ ਟੀਮ ਸਾਡੇ ਸਾਰੇ 53 ਗਰੁੱਪਾਂ ਦੇ ਅੱਵਲ ਤੇ ਹੈ। ਹਰ ਪੱਖੋਂ ਬੱਚਿਆਂ ਨੂੰ ਉਤਸ਼ਾਹ ਕਰਨ ਵਿੱਚ, ਇਹਨੂੰ ਲੋਕਾਂ ਤਾਈਂ ਪਹੁੰਚਾਉਣ ਨੂੰ ਇਸ ਗੱਲ ਨੂੰ, ਔਰ ਇਹਨਾਂ ਦੀ ਕੋਆਰਡੀਨੇਸ਼ਨ ਜਿਹੜੀ ਹੈ ਉਹ ਬਹੁਤ ਹੀ ਆਲੀਸ਼ਾਨ ਹੈ ਮੈਡਮ ਕਾਹਲੋਂ ਦੀ ਸਰਪ੍ਰਸਤੀ ਥੱਲੇ। ਸੋ ਅਸੀਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਮੁਬਾਰਕਾਂ ਦਿੰਦੇ ਹਾਂ। ਬੱਚਿਓ, ਮੈਂ ਤੁਹਾਨੂੰ ਅਖੀਰ ਤੇ ਇੱਕ ਹੀ ਗੱਲ ਹੀ ਕਹਾਂਗਾ, ਲਿਖਦੇ ਜਾਓ, ਛਾਪਦੇ ਜਾਵਾਂਗੇ, ਲਿਖਦੇ ਜਾਓ, ਛਾਪਦੇ ਜਾਵਾਂਗੇ। ਕਾਸ਼ ਜਿੱਦਣ ਮੈਂ 10, 12, 15 ਸਾਲ ਦਾ ਸੀ, ਕੋਈ ਮੇਰੀ ਵੀ ਕਵਿਤਾ ਛਾਪ ਦਿੰਦਾ ਕਿਤਾਬ ਦੇ ਵਿੱਚ। 50 ਸਾਲ ਹੋ ਗਏ ਕੈਨੇਡਾ ਗਿਆਂ ਨੂੰ, ਵੱਡੇ ਕੰਮਕਾਰ ਨੇ, ਪਰ ਤੁਹਾਡੇ ਪੰਜਾਬ ਨਾਲ ਬੜਾ ਤੇਹ ਆ, ਬੜੀ ਮੁਹੱਬਤ ਹੈ, ਆਪਣੀ ਮਾਂ ਬੋਲੀ ਨਾਲ ਬੜੀ ਮੁਹੱਬਤ ਹੈ, ਸੱਭਿਆਚਾਰ ਨਾਲ, ਵਿਰਾਸਤ ਨਾਲ ਬੜੀ ਮੁਹੱਬਤ ਹੈ। ਸੋ ਹਰ ਕੋਸ਼ਿਸ਼ ਕਰਦੇ ਰਹੀਦਾ ਕਿ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਆਪਣਾ ਜ਼ੋਰ ਪਾ ਸਕੀਏ। ਬਸ ਮੈਂ ਜਿੱਥੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹਾਂਗਾ ਬੱਚਿਓ, ਮੈਂ ਤੁਹਾਨੂੰ ਇੰਨਾ ਕੁ ਕਹਿੰਦਾ ਹੋਇਆ ਕਿ ਇਹ ਜਿਹੜਾ ਸਮਾਜ ਹੈ, ਸਮਾਜ ਦੀ ਜਿਹੜੀ ਦਿਸ਼ਾ ਹੈ ਉਹ ਥੋੜ੍ਹੀ ਨਾਂਹ ਪੱਖੂ ਹੈ। ਬੜਾ ਕੁਝ ਜਿਹੜਾ ਨਹੀਂ ਹੋਣਾ ਚਾਹੀਦਾ ਉਹ ਹੋ ਰਿਹਾ ਹੈ, ਪਰ ਸੱਚ ਜਾਣਿਓ ਇਹ ਦਿਸ਼ਾ ਇੱਕ ਦਿਨ ਬਦਲ ਜਾਣੀ ਹੈ, ਪਰ ਉਹ ਬਦਲਣੀ ਤੁਸੀਂ ਹੈ। ਹੁਣ ਤੁਸੀਂ ਮੇਰੇ ਵਰਗੇ ਚਿੱਟੇ ਵਾਲਾਂ ਵਾਲਿਆਂ ਤੋਂ ਬਹੁਤੀ ਆਸ ਨਾ ਰੱਖੋ। ਮੈਂ ਤੁਹਾਨੂੰ ਕਹਿੰਦਾ ਤੁਸੀਂ ਆਪਣੀਆਂ ਹਥਿਆਰ ਚੁੱਕੋ ਤੇ ਤੁਸੀਂ ਹੀ ਇਸ ਸਮਾਜ ਨੂੰ ਸਿੱਧਾ ਕਰਨਾ ਹੈ। ਨਹੀਂ ਤੇ ਅਕਸਰ ਬੇਸ਼ੱਕ ਕੈਨੇਡਾ ਦੀ ਗੱਲ ਕਰ ਲਓ, ਇਟਲੀ ਦੀ ਕਰ ਲਓ, ਆਸਟ੍ਰੇਲੀਆ ਦੀ ਕਰ ਲਓ ਜਾਂ ਸਾਡੇ ਪੰਜਾਬ ਦੀ ਕਰ ਲਓ, ਕਿੰਨੀਆਂ ਅਣਤਾਈਆਂ ਨੇ, ਕਿੰਨੀਆਂ ਬੁਰਾਈਆਂ ਨੇ। ਕੈਨੇਡਾ ਬੜਾ ਵਧੀਆ ਮੁਲਕ ਹੈ, ਉੱਥੇ ਕਿੰਨੀਆਂ ਮਾਵਾਂ ਰਾਤ ਨੂੰ ਘਰੋਂ ਕੱਢੀਆਂ ਜਾਂਦੀਆਂ ਨੇ। ਆਸਟ੍ਰੇਲੀਆ ਬਹੁਤ ਵਧੀਆ ਮੁਲਕ ਹੈ, ਕਿੰਨੀਆਂ ਘਰੋਂ ਨੌਹਾਂ ਕੱਢੀਆਂ ਜਾਂਦੀਆਂ ਨੇ, ਨੌਹਾਂ ਮਾਰੀਆਂ ਜਾਂਦੀਆਂ ਨੇ। ਪੰਜਾਬ ਦਾ ਹਾਲ ਤੁਹਾਨੂੰ ਪਤਾ ਹੈ, ਬਹੁਤ ਬਹੁਤ ਹੀ ਨਾਂਹ ਪੱਖੀ ਡਰਾਊ ਜਿਹੀ ਸਿਚੁਏਸ਼ਨ ਬਣੀ ਹੋਈ ਹੈ। ਸੋ ਮੈਂ ਤਾਂ ਬੱਚਿਆਂ ਨੂੰ ਹੀ ਕਹਿੰਦਾ ਕਿ ਆਓ, ਇਹ ਤੁਹਾਡਾ ਸਮਾਜ ਹੈ, ਤੁਸੀਂ ਸਾਂਭਣਾ ਹੈ।
ਚਾਰ ਨੁਕਤੇ ਮੈਂ ਜਾਂਦਾ ਜਾਂਦਾ ਦੱਸਦਾ ਜਾਂਦਾ। ਬੱਚਿਓ, ਲਵ ਯੋਰਸੈਲਫ, ਆਪਣੇ ਆਪ ਨੂੰ ਪਿਆਰ ਕਰੋ, ਆਪਣੇ ਸਮਾਜ ਨੂੰ ਪਿਆਰ ਕਰੋ। You have ethical duty to do so. ਤੁਹਾਡੀ ਇਨਸਾਨੀਅਤ ਡਿਊਟੀ ਬਣਦੀ ਹੈ, ਜੇ ਸਮਾਜ ਵਿੱਚ ਤੁਸੀਂ ਰਹਿ ਰਹੇ ਹੋ, ਉਹ ਸਮਾਜ ਨੂੰ ਕੁਝ ਤੁਸੀਂ ਦੇ ਕੇ ਜਾਣਾ ਹੈ। Be a disciplined person, discipline ਦੇ ਵਿੱਚ ਰਹੋ, ਕਦੀ ਵੀ ਤੁਸੀਂ ਕਿਸੇ ਪਾਸਿਓਂ ਵੀ ਫੇਲ ਨਹੀਂ ਹੋ ਸਕਦੇ। Be a punctual, time ਦੀ ਕਦਰ ਕਰੋ, ਟਾਈਮ ਬਹੁਤ ਇੰਪੋਰਟੈਂਟ ਹੈ। ਹਰ ਪਲ ਪਲ ਜ਼ਿੰਦਗੀ ਦਾ ਇੰਪੋਰਟੈਂਟ ਹੈ। ਬਸ ਜਿੱਥੇ ਤੁਸੀਂ ਆਪਣੇ ਮਾਂ-ਬਾਪ ਦੀ ਸੇਵਾ ਕਰਨੀ ਹੈ, ਆਪਣੇ ਆਪ ਨੂੰ ਉੱਚੀਆਂ ਚੜ੍ਹਾਈਆਂ ਤੇ ਲੈ ਕੇ ਜਾਣਾ ਹੈ, ਜਾਂ ਇੰਜ ਕਹਿ ਲਓ, ਬੰਦਾ ਚਾਹੇ ਤੇ ਕੀ ਨਹੀਂ ਹੋ ਸਕਦਾ। ਸੋ ਹੌਸਲੇ ਰੱਖੋ। ਤੁਹਾਨੂੰ ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ। ਜਿੰਨੇ ਵੀ ਮਹਿਮਾਨ ਤੁਸੀਂ ਆਏ ਹੋ, ਸਾਰਿਆਂ ਨੂੰ welcome, ਜੀ ਆਇਆਂ। ਅੱਜ ਤੋਂ ਲੈ ਕੇ 19 ਤਰੀਕ ਤਾਈਂ 24 ਕਿਤਾਬਾਂ ਹੋਰ ਰਿਲੀਜ਼ ਹੋਣੀਆਂ ਨੇ। ਮੈਂ ਵੀ 10 ਦਿਨ ਦੇ ਟ੍ਰਿਪ ਤੇ ਹੀ ਆਇਆ, ਰਾਤ ਹੀ ਪਹੁੰਚਿਆ ਸੀਗਾ ਤੇ ਕੱਲ੍ਹ ਨੂੰ ਫਗਵਾੜੇ, ਪਰਸੋਂ ਨੂੰ ਪਟਿਆਲੇ, ਫਿਰ ਸੰਗਰੂਰ, ਬਸ ਇੱਦਾਂ ਹੀ ਚੱਲਦਾ ਰਹਿੰਦਾ ਹੈ। So thank you very much, God bless everybody and ਦੁਆਵਾਂ ਤੁਹਾਡੇ ਸਾਰਿਆਂ ਨੂੰ।